ਹਾਂਜੀ ਮਿੱਤਰੋ, ਮੈਸੀ ਫਰਗੂਸਨ ਦੋ ਸੌ ਪੰਤਾਲੀ D I ਲੈ ਕੇ ਆਏ ਹਾਂ ਤੁਹਾਡੇ ਲਈ। ਬਾਈ ਜੀ, ਸਭ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ। ਐਡ ਕਰਵਾਉਣ ਲਈ, ਕਿਸੇ ਵੀ ਬ੍ਰਾਂਡ ਦੀ ਪ੍ਰਮੋਸ਼ਨ ਕਰਵਾਉਣ ਲਈ ਮੇਰੇ ਨਾਲ ਸੰਪਰਕ ਕਰ ਸਕਦੇ ਹੋ। ਆਪਣਾ ਇੰਸਟਾਗ੍ਰਾਮ ਤੇ ਵੀ ਚੈਨਲ ਹੈਗਾ ਬਾਈ ਜੀ, ਇਸੇ ਨਾਮ ਤੇ ਹੀ ਆ। ਤੇ ਬਾਈ ਜੀ, ਟਰੈਕਟਰ ਬਾਰੇ ਗੱਲਬਾਤ ਕਰਦੇ ਹਾਂ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌਂ ਸੌ ਪਚਵੰਜਾ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਟਰੈਕਟਰ ਦਾ ਮਾਡਲ ਹੈਗਾ ਦੋ ਹਜ਼ਾਰ ਦਸ ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਹੀ ਬਿਲਕੁਲ ਓਰੀਜਨਲ ਪਿਆ ਗਾ। ਇੰਜਨ, ਗੇਅਰ, ਲਿਫਟ ਪੱਖੋਂ ਪੂਰੀ ਫੁੱਲ ਗਾਰੰਟੀ ਆ। ਫਾਈਬਰ ਦੀ ਹੁੱਡ ਵਗੈਰਾ ਲੱਗੀ ਹੋਈ ਆ ਬਾਈ ਜੀ। ਡਬਲ ਕਲੱਚ ਟਰੈਕਟਰ ਹੈਗਾ। ਜੇਕਰ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਵੀਰ ਨੇ ਕੰਪਨੀ ਦੇ ਟਾਇਰ ਪਾਏ ਹੋਏ ਆ ਬਾਈ ਜੀ, ਤੇ ਅੱਸੀ ਤੋਂ ਪਚਾਸੀ ਪੈਸੇ ਟਰੈਕਟਰ ਦੇ ਟਾਇਰ ਹਜੇ ਪਏ ਹੈਗੇ। ਕੰਡੀਸ਼ਨ ਵਗੈਰਾ ਚੈੱਕ ਕਰੋ ਵੀਡੀਓ 'ਚ, ਫੁੱਲ ਓਕੇ ਹੈਗੀ। ਵੱਡਾ ਬਾਈ ਜੀ ਪੂਰਾ ਹੈਵੀ ਬੰਪਰ ਲੱਗਿਆ ਹੋਇਆ ਹੈਗਾ ਮੂਹਰੇ, ਪੂਰਾ ਫੁੱਲ ਵਧੀਆ ਸ਼ੋਰੂਮ ਕੰਡੀਸ਼ਨ ਟਰੈਕਟਰ ਪਿਆ। ਰੇਟ ਇਹਦਾ ਹੈਗਾ ਤਿੰਨ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਰੱਖੀ ਆ ਵੀਰ ਨੇ। ਇਹ ਚੋਂ ਵੀਰ ਕਹਿੰਦਾ ਆਪਾਂ ਤੁਹਾਡਾ ਮਾਣ ਤਾਨ ਕਰ ਦਿਆਂਗੇ, ਤੇ ਜਿਹੜਾ ਵੀਰ ਵੀਡੀਓ ਦੇਖ ਕੇ ਜਾਊ ਉਹਦਾ ਵੀ ਮਾਣ ਤਾਨ ਹੋ ਜਾਊਗਾ। ਤਿੰਨ ਲੱਖ ਤੇ ਤੀਹ ਹਜ਼ਾਰ ਰੁਪਇਆ ਡਿਮਾਂਡ ਹੈਗੀ, ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਤੁਹਾਡਾ ਕਰ ਦਿਆਂਗੇ। ਧੰਨਵਾਦ ਜੀ।